ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀਂ ਗਿਆਨ ਵੇ ਲਾਲੋ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋਇ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜ਼ੀਆਂ ਬਾਹਮਣਾਂ ਕੀ ਗੱਲ ਥਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਗੁਰਮੁਖ ਪਿਆਰਿਓ, ਇਹ ਸਤਿਗੁਰ ਦੀ ਬਾਣੀ ਸਾਨੂੰ ਜੋ ਮੌਕੇ ਦੀਆਂ ਹਕੂਮਤਾਂ ਨੇ, ਜਿਹੜੇ ਮੌਕੇ ਦੇ ਬਾਦਸ਼ਾਹ ਤੇ ਰਾਜੇ ਨੇ, ਕਿਵੇਂ ਉਹ ਜ਼ੁਲਮ ਕਰਦੇ ਨੇ, ਕਿਵੇਂ ਉਹਨਾਂ ਦੇ ਅੰਦਰੋਂ ਧਰਮ ਉੱਡ ਜਾਂਦਾ ਹੈ ਤੇ ਮਨੁੱਖਤਾ ਦਾ ਕਿਵੇਂ ਉਹ ਘਾਣ ਕਰਦੇ ਨੇ। ਭਾਵੇਂ ਉਹ ਬਾਹਰੀ ਤੌਰ ਤੇ ਸੰਸਾਰ ਦੇ ਲੋਕਾਂ ਨੂੰ, ਆਪਣੀ ਉੱਮਤ ਨੂੰ ਖੁਸ਼ ਕਰਨ ਦਾ ਯਤਨ ਕਰਦੇ ਨੇ ਕਿ ਅਸੀਂ ਧਰਮੀ ਲੋਕ ਹਾਂ, ਪਰ ਅਸਲ ਵਿੱਚ ਉਹ ਅਧਰਮੀ ਹੁੰਦੇ ਨੇ। ਮਨੁੱਖਤਾ ਦਾ ਘਾਣ ਕਰਨ ਵਾਸਤੇ ਉਹ ਧਰਮ ਦਾ ਆਸਰਾ ਲੈਂਦੇ ਨੇ ਤੇ ਇਹ ਪਹਿਲਾਂ ਤੋਂ ਚੱਲਦਾ ਆ ਰਿਹਾ ਤੇ ਅੱਜ ਵੀ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।